ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਕੇਕ ਬਣਾਉਣ ਲੱਗੇ ਹਾਂ ਬਿਲਕੁਲ ਆਸਾਨ ਤਰੀਕੇ ਦੇ ਨਾਲ। ਜਿਹੜਾ ਆਪਾਂ ਮਿੱਠਾ ਕੇਕ ਲੈ ਕੇ ਖਾਂਦੇ ਨਾ, ਪੈਕਟ ਵਿੱਚ ਹੁੰਦਾ, ਉਹ ਕੇਕ ਆਪਾਂ ਬਣਾ ਕੇ ਤਿਆਰ ਕਰਨਾ ਆ। ਬਹੁਤ ਹੀ ਟੇਸਟੀ ਬਣਦਾ ਆ। ਮੇਰੀ ਇਹੀ ਰਿਕੁਐਸਟ ਹੁੰਦੀ ਕਿ ਕੋਸ਼ਿਸ਼ ਕਰਿਆ ਕਰੋ ਘਰੇ ਹਰ ਇੱਕ ਚੀਜ਼ ਬਣਾਇਆ ਕਰੋ। ਬਿਲਕੁਲ ਆਸਾਨ ਤਰੀਕੇ ਨਾਲ ਬਣ ਜਾਂਦੀ ਹੈ। ਮਿਕਸੀ ਵਾਲਾ ਜੱਗ ਲੈ ਲਿਆ, ਅੱਧੀ ਕੌਲੀ ਚੀਨੀ ਦੀ ਪਾ ਲਈ, ਇੱਕ ਕੌਲੀ ਮੈਂ ਪਾਤੀ ਆ ਸੂਜੀ ਦੀ। ਦੇਖਦੇ ਜਾਇਓ, ਸਮਾਨ ਵੀ ਆਪਾਂ ਬਹੁਤਾ ਜ਼ਿਆਦਾ ਨਹੀਂ ਪਾਉਣਾ ਹੈਗਾ ਤੇ ਇੰਨਾ ਸਮਾਨ ਆਪਣੇ ਘਰੇ ਹੁੰਦਾ ਆ। ਤੇ 2 ਚਮਚ ਆਪਾਂ ਜਿਹੜੇ ਪਾ ਦਿੱਤੇ ਕਸਟਰਡ ਪਾਊਡਰ ਦੇ, ਇੱਕ ਛੋਟਾ ਪੈਕਟ 10 ਰੁਪਏ ਵਾਲਾ ਮਿਲਕ ਪਾਊਡਰ ਦਾ ਪਾ ਦਿੱਤਾ ਮੈਂ। ਅਗਰ ਕਸਟਰਡ ਨਹੀਂ ਹੈਗਾ ਤਾਂ ਨਾ ਪਾਓ, ਪਰ ਕਸਟਰਡ ਦੇ ਨਾਲ ਜਿਹੜਾ ਇਹਦਾ ਕਲਰ ਬਹੁਤ ਸੋਹਣਾ ਬਣ ਜਾਂਦਾ ਆ। ਤੇ ਇਹ ਸਾਰੀਆਂ ਚੀਜ਼ਾਂ ਪਾ ਕੇ ਆਪਾਂ ਇਹਨੂੰ ਪੀਸ ਲਿਆ। ਨਾ ਅਸੀਂ ਇਹ 'ਚ ਪਾਉਣਾ ਆ ਦਹੀਂ, ਨਾ ਅਸੀਂ ਇਹ 'ਚ ਪਾਉਣਾ ਆ ਤੇਲ। ਬਿਨਾ ਦਹੀਂ ਤੋਂ, ਬਿਨਾ ਤੇਲ ਤੋਂ ਇਹਨੂੰ ਬਣਾਉਣਾ। ਇੱਕ ਕੌਲੀ ਆਪਾਂ ਪਾ ਲਈ ਇਹਦੇ ਵਿੱਚ ਦੁੱਧ ਦੀ, ਤੇ ਦੁੱਧ ਪਾ ਕੇ ਤੇ ਇਹਨੂੰ ਆਪਾਂ ਥੋੜਾ ਜਿਹਾ ਇਦਾਂ ਪਹਿਲਾਂ ਮਿਕਸ ਕਰ ਲੈਂਦੇ ਆ ਚਮਚ ਦੇ ਨਾਲ, ਤੇ ਫਿਰ ਮਿਕਸੀ ਨੂੰ ਆਪਾਂ ਚਲਾ ਲੈਂਦੇ ਆ ਤਾਂ ਕਿ ਵਧੀਆ ਇਹ ਮਿਕਸ ਹੋ ਜਾਵੇ। ਠੀਕ ਆ ਜੀ। ਤੇ ਬਿਨਾ ਦਹੀਂ ਤੋਂ, ਬਿਨਾ ਤੇਲ ਘਿਓ ਤੋਂ ਆਪਾਂ ਅੱਜ ਜਿਹੜਾ ਇਹ ਕੇਕ ਬਣਾਉਣਾ। ਇਹ ਮੈਂ ਲਿਆ ਜੀ ਵਿਨੇਗਰ, ਸਿਰਕਾ, ਜਿਹੜਾ ਵਾਈਟ ਸਿਰਕਾ, ਇੱਕ ਚਮਚ ਮੈਂ ਸਿਰਕੇ ਦਾ ਪਾ ਦਿੱਤਾ ਇਹਦੇ ਵਿੱਚ। ਠੀਕ ਆ ਜੀ। ਤੇ ਹੁਣ ਇਹਨੂੰ ਆਪਾਂ ਜਿਹੜਾ ਦੁਬਾਰਾ ਚਲਾ ਲਿਆ ਸੀ ਮਿਕਸੀ ਨੂੰ, ਤੇ ਮਿਕਸ ਹੋ ਗਿਆ ਆ। ਇਹਨੂੰ ਆਪਾਂ ਕੱਢ ਦਿੱਤਾ ਬੜੇ ਡੋਂਗੇ ਦੇ ਵਿੱਚ। ਤੇ ਸਾਰਾ ਜਿਹੜਾ ਆ ਮਟੀਰੀਅਲ ਆਪਣਾ, ਇਹਨੂੰ ਸਾਰੇ ਨੂੰ ਆਪਾਂ ਕੱਢ ਦਿੰਨੇ ਆ। ਤੇ ਆਪਾਂ ਨੂੰ ਪਤਾ ਹੀ ਆ ਸੂਜੀ ਜਿਹੜੀ ਉਹਨੂੰ ਫੁੱਲਣਾ ਹੁੰਦਾ, ਇਸ ਕਰਕੇ ਆਪਾਂ ਇਹਨੂੰ ਕੱਢ ਕੇ 10-15 ਮਿੰਟ ਜਿਹੜਾ ਆ ਢੱਕ ਕੇ ਰੱਖ ਦੇਣਾ ਆ ਤਾਂ ਕਿ ਇਹ ਵਧੀਆ ਫੁੱਲ ਜਾਵੇ ਸੂਜੀ। ਤੇ ਆਪਾਂ ਰੱਖ ਦਿੱਤਾ ਸੀ 15 ਕੁ ਮਿੰਟ ਲਈ। ਤੇ ਹੁਣ ਆਪਾਂ ਇਹਨੂੰ ਦੇਖਦੇ ਹਾਂ, ਦੇਖੋ ਸੂਜੀ ਜਿਹੜੀ ਆ ਫੁੱਲ ਚੁੱਕੀ ਆ। ਬਿਨਾ ਦਹੀਂ ਤੋਂ, ਬਿਨਾ ਤੇਲ ਤੋਂ, ਬਿਨਾ ਘਿਓ ਤੋਂ ਬਹੁਤ ਹੀ ਵਧੀਆ ਮਿੱਠਾ ਕੇਕ ਬਣਾ ਕੇ ਤਿਆਰ ਕਰਨਾ। ਟੂਟੀ ਫਰੂਟੀ ਥੋੜਾ ਜਿਹਾ ਆਪਾਂ ਮੈਦਾ ਵਿੱਚ ਪਾ ਕੇ ਤੇ ਟੂਟੀ ਫਰੂਟੀ ਮਿਕਸ ਕਰ ਲਈ ਸੀਗੀ, ਉਹਨੂੰ ਪਾ ਦਿੱਤਾ ਹੈ ਇਹਦੇ ਵਿੱਚ। ਵਧੀਆ ਲੱਗਦੀ ਆ ਕੇਕ ਦੇ ਵਿੱਚ, ਬੱਚੇ ਬਹੁਤ ਪਸੰਦ ਕਰਦੇ ਇਹਨੂੰ। ਜਿਹੜੀਆਂ ਬਾਹਰੋਂ ਚੀਜ਼ਾਂ ਗੰਦੀਆਂ ਮੰਦੀਆਂ ਲੈ ਕੇ ਖਾਂਦੇ ਆ ਜਾਂ ਖਿਲਾਉਂਦੇ ਆ ਆਪਣੇ ਬੱਚਿਆਂ ਨੂੰ, ਕੋਸ਼ਿਸ਼ ਕਰਿਆ ਕਰੋ ਘਰੇ ਬਣਾਇਆ ਕਰੋ। ਇਹ ਪਾਇਆ ਮਿੱਠਾ ਸੋਡਾ, ਬਾਅਦ ਚ ਪਾਇਆ ਮੈਂ ਬੇਕਿੰਗ ਪਾਊਡਰ। ਮਿੱਠਾ ਸੋਡਾ ਅੱਧਾ, ਬੇਕਿੰਗ ਪਾਊਡਰ ਉੱਤੋਂ ਡਬਲ, ਤੇ ਵਿੱਚ ਪਾਤਾ ਵਨੀਲਾ ਅਸੈਂਸ। ਹੈਗਾ ਤਾਂ ਪਾ ਦਿਓ, ਨਹੀਂ ਤਾਂ ਤੁਸੀਂ ਸਕਿਪ ਕਰ ਦਿਓ ਇਹਨੂੰ। ਤੇ ਇਹ ਟੇਸਟ ਵਾਸਤੇ ਹੀ ਹੁੰਦਾ ਹੈ, ਟੇਸਟ। ਇਹਦੀ ਜਗ੍ਹਾ ਤੁਸੀਂ ਇਲਾਇਚੀ ਪਾਊਡਰ ਪਾ ਸਕਦੇ ਆ। ਪਹਿਲਾਂ ਮੈਂ ਖਾਣ ਵਾਲਾ ਮਿੱਠਾ ਸੋਡਾ ਪਾਇਆ, ਫਿਰ ਮੈਂ ਬੇਕਿੰਗ ਪਾਊਡਰ। ਮਿੱਠਾ ਸੋਡਾ ਜਿਹੜਾ ਅੱਧਾ ਪਾਉਣਾ ਆ ਤੇ ਬੇਕਿੰਗ ਪਾਊਡਰ ਉਹਦੇ ਨਾਲੋਂ ਡਬਲ ਪਾਉਣਾ ਆਪਾਂ। ਚੌਥਾ ਹਿੱਸਾ ਮੈਂ ਮਿੱਠਾ ਸੋਡਾ ਪਾਇਆ ਚਮਚ ਦਾ, ਅੱਧਾ ਚਮਚ ਮੈਂ ਬੇਕਿੰਗ ਪਾਊਡਰ ਦਾ ਪਾਤਾ ਸੀ।
ਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਮੈਂ ਜਿਹੜਾ ਆ ਕੇਕ ਟਿਨ, ਉਹਨੂੰ ਮੈਂ ਤੇਲ ਲਾ ਕੇ ਗਰੀਸ ਕਰ ਲਿਆ ਸੀਗਾ ਪਹਿਲਾਂ ਹੀ। ਤੇ ਪਤਾ ਹੀ ਆਪਾਂ ਕੇਕ ਬਣਾਉਣਾ ਆ, ਤਿਆਰੀ ਪਹਿਲਾਂ ਕਰ ਲੈਣੀ ਚਾਹੀਦੀ, ਆਪਾਂ ਪਹਿਲਾਂ ਹੀ ਕਰ ਲਿਆ ਸੀ ਉਹਨੂੰ ਗਰੀਸ। ਸਾਰਾ ਮਟੀਰੀਅਲ 'ਚ ਪਾ ਦਿੱਤਾ ਆ, ਇਹਨੂੰ ਥੋੜ੍ਹਾ ਜਿਹਾ ਟੈਪ ਕਰ ਦਿੱਤਾ ਆ, ਸੈੱਟ ਹੋ ਜਵੇ। ਬਦਾਮ ਜਿਹੜੇ ਆਪਾਂ ਲੰਬੇ ਲੰਬੇ ਕੱਟੇ ਹੋਏ ਸੀ, ਬਦਾਮ ਵੀ ਆ, ਕਾਜੂ ਵੀ ਆ, ਦੋਨੇ ਚੀਜ਼ਾਂ ਲੰਬੀਆਂ ਲੰਬੀਆਂ ਮੈਂ ਕੱਟੀਆਂ ਸੀ, ਇਹ ਪਾ ਦਿੱਤੇ ਇਹਦੇ ਉੱਪਰ। ਤੇ ਹੁਣ ਇਹਦੇ ਉੱਤੇ ਆਪਾਂ ਹੋਰ ਪਾਉਂਦੇ ਆ ਟੂਟੀ ਫਰੂਟੀ। ਬਹੁਤ ਸੋਹਣਾ ਲੱਗਦਾ ਕੇਕ ਇੱਦਾਂ ਜਦੋਂ ਇਹਦੇ ਉੱਪਰ ਪਾਈ ਹੁੰਦੀ ਹੈ ਨਾ ਟੂਟੀ ਫਰੂਟੀ, ਚੈਰੀ, ਬਹੁਤ ਸੋਹਣਾ ਲੱਗਦਾ, ਬੱਚੇ ਬਹੁਤ ਹੀ ਪਸੰਦ ਕਰਦੇ ਇਹਨੂੰ। ਇੱਕ ਵਾਰੀ ਇਸ ਤਰ੍ਹਾਂ ਮੇਰੇ ਤਰੀਕੇ ਨਾਲ ਤੁਸੀਂ ਜਿਹੜਾ ਆ ਕੇਕ ਬਣਾ ਕੇ ਦੇਖੋ, ਜਿਹੜਾ ਪੈਕਟ ਵਿੱਚ ਤੁਸੀਂ ਕੇਕ ਮਿੱਠਾ ਲਿਆ ਕੇ ਖਾਂਦੇ ਨਾ, ਬਿਲਕੁਲ ਉਹੀ ਕੇਕ ਆਪਣਾ ਬਣ ਕੇ ਉਹ ਤੋਂ ਵੀ ਵਧੀਆ ਤਿਆਰ ਹੋਊਗਾ ਇਹ। ਤੇ ਸਾਰੇ ਤੇ ਵਧੀਆ ਤਰੀਕੇ ਨਾਲ ਆਪਾਂ ਪਾ ਦਿੰਨੇ ਆ। ਤੇ ਉੱਧਰ ਮੈਂ ਜਿਹੜਾ ਨਮਕ ਵਾ ਗਰਮ ਰੱਖਿਆ, ਨਮਕ ਮੈਂ ਬਾਰ-ਬਾਰ ਉਹੀ ਵਰਤਦੀ ਰਹਿੰਦੀ, ਇਸ ਕਰਕੇ ਨਮਕ ਜਿਹੜਾ ਆਪਣਾ ਥੋੜ੍ਹਾ ਗੰਦਾ ਹੋਇਆ। ਤੇ ਢੱਕ ਦਿੱਤਾ ਸੀ, ਵਿੱਚ ਇੱਕ ਰਿੰਗ ਰੱਖ ਦਿੱਤੀ ਸੀਗੀ। ਤੁਹਾਡੇ ਕੋਲ ਕੋਈ ਸਟੈਂਡ ਹੈਗਾ ਨਹੀਂ ਤਾਂ ਕੌਲੀ ਰੱਖ ਦਿਓ, ਜੋ ਹੈ ਉਹ ਰੱਖ ਦਿਓ। ਨਮਕ ਆਪਾਂ ਪਹਿਲਾਂ ਗਰਮ ਰੱਖ ਦਿੱਤਾ ਸੀ ਢੱਕ ਕੇ। ਤੇ ਧਿਆਨ ਨਾਲ ਰੱਖਣਾ, ਕੜਾਹੀ ਆਪਣੀ ਬਹੁਤ ਗਰਮ ਹੋਈ ਹੋਆ। ਸੇਕ ਆਪਾਂ ਮੀਡੀਅਮ ਕੀਤਾ ਆ, ਬਿਲਕੁਲ ਹਾਈ ਸੇਕ ਨਹੀਂ ਕਰਨਾ, ਮੀਡੀਅਮ ਸੇਕ ਤੇ ਪਕਾਉਣਾ ਇਹਨੂੰ। ਤੇ ਦੇਖੋ ਕੇਕ ਕਿੰਨਾ ਸੋਹਣਾ ਫੁੱਲ ਰਿਹਾ ਆ। ਜਿੱਥੇ ਥੋੜ੍ਹੇ ਸੇਕ ਸੀ ਉੱਥੋਂ ਮੈਂ ਬੰਦ ਕਰਤਾ ਸੀਗਾ। ਤੇ ਹੁਣ ਆਪਾਂ ਇਹਨੂੰ ਕਰ ਲੈਂਦੇ ਆ ਚੈੱਕ। ਤੇ ਦੇਖੋ ਕਲੀਨ ਆਂਦੀ ਬਿਲਕੁਲ ਟੂਥਪਿਕ ਜਿਹੜੀ ਆਪਣੀ। ਤੇ ਹੁਣ ਇਹਨੂੰ ਆਪਾਂ ਕੱਢ ਲੈਂਦੇ ਸਾਵਧਾਨੀ ਦੇ ਨਾਲ। ਇਹਨੂੰ ਲੱਗੇ ਜੀ 45 ਮਿੰਟ ਬਣਨੇ ਨੂੰ। ਮੀਡੀਅਮ ਸੇਕ ਆ ਆਪਣਾ ਤੇ ਹਾਈ ਫਲੇਮ ਬਿਲਕੁਲ ਨਹੀਂ ਕਰਨੀ। 45 ਮਿੰਟ ਲੱਗੇ। ਦੇਖੋ ਕਿੰਨਾ ਸੋਹਣਾ ਕੇਕ ਆਪਣਾ ਬਣ ਗਿਆ। ਜਦੋਂ ਇਹਨੂੰ ਇਸ ਤਰ੍ਹਾਂ ਕੱਢਣਾ, ਇਹਨੂੰ ਬਿਲਕੁਲ ਠੰਡਾ ਹੋਣ ਦੇਣਾ ਆ। ਗਰਮ ਗਰਮ ਕੱਢੂਗੇ ਤਾਂ ਟੁੱਟ ਜਾਣਾ ਆ। ਬਿਲਕੁਲ ਇਹਨੂੰ ਠੰਡਾ ਹੋਣ ਦਿਓ ਆਰਾਮ ਨਾਲ। ਤੇ ਇਸ ਤਰ੍ਹਾਂ ਇਹਨੂੰ ਜਿਹੜਾ ਕੜਾਹੀ ਚੋਂ ਕੱਢ ਕੇ ਰੱਖ ਦਿਓ, ਠੰਡਾ ਹੋਣ ਦਿਓ ਆਰਾਮ ਨਾਲ, ਕੇਕ ਨਿਕਲ ਜਾਂਦਾ ਬਹੁਤ ਵਧੀਆ। ਜੇ ਫਟਾਫਟ ਗਰਮ ਨੂੰ ਕੱਢਣ ਲੱਗ ਜਾਓਗੇ ਤਾਂ ਟੁੱਟ ਜਾਣਾ ਆ। ਤੇ ਬਸ ਮਾੜਾ ਜਿਹਾ ਹੱਥ ਮਾਰਿਆ ਇਹਦੇ ਉੱਤੇ ਆਪਾਂ, ਦੇਖੋ ਕਿੰਨਾ ਵਧੀਆ ਆਪਣਾ, ਕਿੰਨਾ ਸੋਹਣਾ, ਬਿਲਕੁਲ ਜਲਿਆ ਨਹੀਂਗਾ, ਕਿਸੇ ਪਾਸੇ ਉਹ ਕਾਲਾ ਨਹੀਂ ਹੋਇਆ, ਐਨ ਬਹੁਤ ਹੀ ਵਧੀਆ ਆਪਣਾ ਬਾਜ਼ਾਰ ਨਾਲੋਂ ਵੀ ਕਿਤੇ ਵਧੀਆ ਆਪਣਾ ਜਿਹੜਾ ਕੇਕ ਇਹ ਬਣ ਕੇ ਤਿਆਰ ਹੋਇਆ। ਮੈਂ ਕੱਟ ਕੇ ਤੁਹਾਨੂੰ ਦਿਖਾਲਦੀ, ਦੇਖੋ ਸਾਰੇ ਪਾਸੇ ਤੋਂ ਕਿੰਨਾ ਸੋਹਣਾ ਬਣਿਆ। ਤੇ ਹੈ ਨਾ ਬਾਜ਼ਾਰ ਨਾਲੋਂ ਵਧੀਆ। ਮੈਂ ਕੱਟ ਕੇ ਪੀਸ ਵੀ ਆਪਾਂ ਉਦਾਂ ਦੇ ਕੱਟਣੇ ਜਿੱਦਾਂ ਦੇ ਆਪਾਂ ਪੈਕਟ ਦੇ ਵਿੱਚ ਲਿਆ ਕੇ ਖਾਂਦੇ ਆ, ਉਦਾਂ ਦੇ ਕੱਟਣੇ ਆਪਾਂ। ਵੀਡੀਓ ਤੁਹਾਨੂੰ ਪਤਾ ਆਪਾਂ ਬਿਲਕੁਲ ਆਸਾਨ ਤਰੀਕੇ ਨਾਲ ਬਣਾਉਣੇ ਹੁੰਦੇ ਆ, ਛੋਟੀ ਰੱਖ ਕੇ ਬਣਾਉਣੇ ਹੁੰਦੇ ਆ। ਪਲੀਜ਼ ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ ਜੀ, ਤੁਹਾਡੀ ਸਪੋਰਟ ਦੀ ਮੈਨੂੰ ਬਹੁਤ ਲੋੜ ਆ। ਤੇ ਆਪਾਂ ਬੜੇ ਹੀ ਪਿਆਰ ਦੇ ਨਾਲ ਹਰ ਇੱਕ ਰੈਸਪੀ ਤਿਆਰ ਕਰਦੇ, ਦੇਖੋ ਕਿੰਨੀ ਮਿਹਨਤ ਦੇ ਨਾਲ ਹਰ ਇੱਕ ਵੀਡੀਓ ਜਿਹੜੀ ਤਿਆਰ ਹੁੰਦੀ ਆ। ਸਪੋਰਟ ਜ਼ਰੂਰ ਕਰਿਆ ਕਰੋ। ਨਵੇਂ ਵਿਊਅਰ ਜਿਹੜੇ ਜੁੜਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਮੈਨੂੰ ਦੱਸਿਆ ਕਰੋ। ਤੇ ਤੁਹਾਡੇ ਕਮੈਂਟ ਜਿਹੜੇ ਸਾਨੂੰ ਐਨਰਜੀ ਦੇ ਦਿੰਦੇ ਆ, ਸਪੋਰਟ ਕਰ ਦਿੰਦੇ ਆ, ਸਾਨੂੰ ਹੌਸਲਾ ਵਧਾਉਂਦੇ ਸਾਡਾ।
ਇਹ ਦੇਖੋ, ਮੈਂ ਕੱਟ ਦਿੱਤੇ ਆ ਪੀਸ, ਜਿੱਦਾਂ ਦਾ ਆਪਾਂ ਬਾਜ਼ਾਰੋਂ ਕੇਕ ਲਿਆਨੇ ਉਦਾਂ ਦੇ ਆਪਾਂ ਕੱਟੇ ਆ। ਹਾਲੇ ਮੈਂ ਜਿਹੜਾ ਅੱਧਾ ਕੇਕ ਕੱਟਿਆ, ਅੱਧਾ ਹਾਲੇ ਪਿਆ ਆ, ਮੈਂ ਪਲੇਟ 'ਚ ਰੱਖਿਆ। ਤੁਹਾਨੂੰ ਮੈਂ ਤੋੜ ਕੇ ਦਿਖਾਲਦੀ ਆ ਪਹਿਲਾਂ, ਫਿਰ ਬਾਕੀ ਦਾ ਵੀ ਕੱਟ ਕੇ ਆਪਾਂ ਸਾਰਾ ਪਲੇਟ ਦੇ ਵਿੱਚ ਰੱਖ ਦੇਵਾਂਗੇ। ਤੇ ਦੇਖੋ, ਉਦਾਂ ਦੇ ਆਪਾਂ ਪੀਸ ਕੱਟੇ ਆ, ਬਿਲਕੁਲ ਜਲਿਆ ਨਹੀਂ ਇਹ। ਕਿੰਨਾ ਸੋਹਣਾ ਕਸਟਰਡ ਵਾਲਾ ਕੇਕ ਆਪਣਾ ਬਣ ਕੇ ਜਿਹੜਾ ਤਿਆਰ ਹੋਇਆ। ਤੇ ਦੇਖ ਸਕਦੇ ਆ ਤੁਸੀਂ, ਜਮਾ ਹੀ ਨਹੀਂ ਜਲਿਆ, ਜਮਾ ਹੀ ਨਹੀਂ ਕਾਲਾ, ਬਿਨਾ ਦਹੀਂ ਤੋਂ, ਬਿਨਾ ਘਿਓ ਤੋਂ, ਬਿਨਾ ਤੇਲ ਤੋਂ। ਦੇਖੋ ਕਿੰਨਾ ਸੋਹਣਾ ਕੇਕ ਆਪਣਾ ਬਣਿਆ। ਇੱਕ ਵਾਰੀ ਬਣਾ ਕੇ ਖਾਇਓ, ਬਾਰ-ਬਾਰ ਤੁਹਾਨੂੰ ਬਣਾਉਣ ਦੀ ਇਹ ਆਦਤ ਪਊਗੀ। ਬਹੁਤ ਸੋਹਣਾ ਕੇਕ ਬਣਦਾ ਹੈ ਇੱਦਾਂ ਬਿਲਕੁਲ ਸੌਖੇ ਤਰੀਕੇ ਨਾਲ। ਬਾਕੀ ਦਾ ਵੀ ਆਪਾਂ ਕੱਟ ਲਿਆ, ਕੱਟ ਕੇ ਸਾਰਾ ਪਲੇਟ 'ਚ ਰੱਖ ਦਿੰਨੇ ਆ। ਤੇ ਰੱਖ ਕੇ ਮੈਂ ਤੁਹਾਨੂੰ ਫਿਰ ਦਿਖਾਲਦੀ ਹਾਂ ਜੀ। ਜ਼ਰੂਰ ਬਣਾਇਓ, ਬਣਾ ਕੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਮੇਰੇ ਤਰੀਕੇ ਨਾਲ ਬਣਾਇਆ ਕੇਕ ਤੁਹਾਡਾ ਕਿੱਦਾਂ ਦਾ ਬਣਿਆ ਆ। ਤੇ ਵੀਡੀਓ ਤਾਂ ਬਹੁਤ ਚੱਲਦੀਆਂ YouTube ਤੇ, ਤੇ ਪਰ ਆਪਾਂ ਜਿਹੜੀ ਬਿਲਕੁਲ ਸੌਖੇ ਤਰੀਕੇ ਨਾਲ ਵੀਡੀਓ ਬਣਾਉਂਦੇ ਹੁੰਦੇ, ਪਰ ਜੋ ਬਣਾਉਂਦੇ ਆਪਾਂ ਉਹੀ ਦਿਖਾਉਂਦੇ ਹੁੰਦੇ। ਵੀਡੀਓ ਦੇਖਣੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।